ਨੂੰ ਕਿਸਾਨਾਂ ਦਾ ਘੇਰਾ, ਵੱਖ-ਵੱਖ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਕਿਸਾਨ ਘੇਰਦੇ ਵਿਖਾਈ ਦਿੱਤੇ। ਨਾ ਸਿਰਫ ਆਪ ਦੇ ਉਮੀਦਵਾਰਾਂ ਨੂੰ, ਸਗੋਂ cm ਭਗਵੰਤ ਮਾਨ ਦੇ ਖਿਲਾਫ ਵੀ ਵਿਰੋਧਤਾ ਹੁਣ ਖੁੱਲ੍ਹ ਕੇ ਕਿਸਾਨਾਂ ਦੀ ਨਜ਼ਰ ਆ ਰਹੀ ਹੈ। ਜੀ ਹਾਂ, ਕਿਸਾਨਾਂ ਦਾ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਘੇਰਾ ਇੰਜ ਪਿਆ ਕਿ ਬੱਲੂਆਣਾ ਪਹੁੰਚੇ ਮੁੱਖ ਮੰਤਰੀ ਦਾ ਕਿਸਾਨ ਵਿਰੋਧ ਕਰ ਰਹੇ ਸੀ, ਪਰ ਇੱਥੇ ਮੁੱਖ ਮੰਤਰੀ ਦੇ ਨਾਲ ਮਿਲਣ ਤਾਂ ਕੀ ਦੇਣਾ ਸੀ, ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਇੱਥੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਬੱਲੂਆਣਾ ਤੋਂ ਬਾਅਦ ਗੱਲ ਕਰਦੇ ਹਾਂ ਬਠਿੰਡਾ ਦੀ। ਬਠਿੰਡਾ ਦੇ ਪਿੰਡ ਘੁੱਦਾ 'ਚ ਕਿਸਾਨਾਂ ਨੇ ਆਪ ਆਗੂਆਂ ਦੀ ਐਂਟਰੀ ਬੈਨ ਕਰ ਦਿੱਤੀ। ਮੁਆਵਜ਼ੇ ਦੇ ਵਾਅਦੇ ਤੋਂ ਖਫਾ ਕਿਸਾਨਾਂ ਨੇ ਇੱਥੇ ਪੋਸਟਰ ਚਿਪਕਾ ਦਿੱਤੇ ਨੇ ਕਿ ਇੱਥੇ ਆਪ ਆਗੂਆਂ ਦੀ ਐਂਟਰੀ ਬੈਨ ਹੈ। ਉਧਰ ਅੰਮ੍ਰਿਤਸਰ ਚ ਕੁਲਦੀਪ ਧਾਲੀਵਾਲ ਨੂੰ ਵੀ ਕਿਸਾਨਾਂ ਨੇ ਘੇਰਾ ਪਾਇਆ। ਸੋ ਤੁਹਾਨੂੰ ਦੱਸ ਦਈਏ, ਭਾਵੇਂ ਬੱਲੂਆਣਾ ਹੋਵੇ, ਭਾਵੇਂ ਬਠਿੰਡਾ ਜਾਂ ਫਿਰ ਹੋਵੇ ਅੰਮ੍ਰਿਤਸਰ, ਆਮ ਆਦਮੀ ਪਾਰਟੀ ਦੇ ਲੀਡਰਸ ਦੇ ਲਈ ਵੀ ਚੋਣ ਪ੍ਰਚਾਰ ਕਰਨਾ ਸੌਖਾ ਨਹੀਂ ਹੋ ਰਿਹਾ। ਪਹਿਲਾਂ ਲਗਾਤਾਰ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵੀ ਵਿਰੋਧ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸ਼ੁਰੂ ਹੋ ਰਿਹਾ। ਖਾਸ ਤੌਰ ਤੇ ਕਿਸਾਨ ਮੁੱਖ ਮੰਤਰੀ ਤੋਂ ਖਫਾ ਨਜ਼ਰ ਆ ਰਹੇ ਨੇ। ਜੀ ਹਾਂ, ਕਿਹਾ ਜਾ ਰਿਹਾ ਕਿ ਹੁਣ cm ਸਾਡੇ ਨਾਲ ਗੱਲ ਕਰਨ ਤੋਂ, ਸਾਡੇ ਨਾਲ ਮੀਟਿੰਗ ਕਰਨ ਤੋਂ ਵੀ ਡਰਦੇ ਵਿਖਾਈ ਦਿੰਦੇ ਨੇ। ਇਸੇ ਕਰਕੇ ਉਹਨਾਂ ਨੇ ਸਾਨੂੰ ਹਿਰਾਸਤ ਦੇ ਵਿੱਚ ਲਿਆ।
ਚਾਰ ਸੌ ਪੈਂਤੀ ਦੇ ਅਧੀਨ ਮੈਂ ਕਹਿ ਦਿੰਦਾ ਵੀ ਪਰਚਾ ਕੱਟਿਆ ਜਾਊਗਾ। ਦਸ ਸਾਢੇ ਦਸ ਵਜੇ ਤੱਕ ਆਪਾਂ ਉੱਥੇ ਉਹਨਾਂ ਦਾ ਘਿਰਾਓ ਕਰੀ ਰੱਖਿਆ ਸੀ ਪ੍ਰਸ਼ਾਸਨ ਉੱਤੇ।
ਬੱਲੂਆਣਾ ਦੀਆਂ ਤੁਹਾਡੇ ਟੀਵੀ ਸਕਰੀਨ ਤੇ ਚੱਲ ਰਹੀਆਂ ਨੇ। ਕਿਸਾਨਾਂ ਦਾ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਘੇਰਾ ਵਿਖਾਈ ਦੇ ਰਿਹਾ ਹੈ। ਇੱਥੋਂ ਤੱਕ ਕਿ ਕਈ ਥਾਈਂ ਆਮ ਆਦਮੀ ਪਾਰਟੀ ਦੇ ਲੀਡਰਸ ਦੀ, ਆਗੂਆਂ ਦੀ ਐਂਟਰੀ ਤੱਕ ਬੈਨ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜਾ ਵਾਅਦਾ ਕੀਤਾ ਗਿਆ ਸੀ ਮੁਆਵਜ਼ੇ ਦਾ, ਉਹ ਵਾਅਦਾ ਹਾਲੇ ਤੱਕ ਮੁਕੰਮਲ ਨਹੀਂ ਹੋ ਸਕਿਆ। ਇਸੇ ਗੱਲ ਤੋਂ ਖਫਾ ਨਿਰਾਸ਼ ਕਿਸਾਨ ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਤੋਂ ਖਫਾ ਨੇ। ਇੱਕ ਰਿਪੋਰਟ ਵਿਖਾਉਂਦੇ ਹਾਂ ਤੁਹਾਨੂੰ।
ਨਹਿਰੀ ਵਿਭਾਗ ਵਾਲੇ, ਮੈਂ ਬੁਲਾਏ ਕਿਸਾਨ ਫਾਜ਼ਿਲਕਾ ਵਾਲੇ ਆ ਗਏ, ਦੱਸੋ ਵੀ ਕਿਵੇਂ ਕਰਨਾ ਹੈ? ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫ਼ਤੇ ਨਰਮਾ ਬੀਜਦੇ ਹਾਂ, ਜੇ ਦੋ ਤਿੰਨ ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾਣ ਨਰਮੇ ਨੂੰ, ਸੁੰਡੀ ਲੱਗ ਹੀ ਨਹੀਂ ਸਕਦੀ, ਬੂਟਾ ਬਹੁਤ ਤਕੜਾ ਹੋ ਜਾਂਦਾ ਹੈ। ਮੈਂ ਕਿਹਾ ਦੋ ਅਪ੍ਰੈਲ ਨੂੰ, ਦਸ ਅਪ੍ਰੈਲ ਨੂੰ ਜਿੰਨੀ ਨੂੰ ਚਾਹੀਦੀ ਹੈ ਪਾਣੀ ਦੇ ਦਿਓ। ਇੱਕ ਜੂਨ ਨੂੰ ਪੋਲਿੰਗ ਸਟੇਸ਼ਨ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ।
ਇੱਕ ਪਾਸੇ ਫਿਰੋਜ਼ਪੁਰ ਦੇ ਬੱਲੂਆਣਾ ਵਿੱਚ ਤੇਰਾਂ ਜ਼ੀਰੋ ਮੰਗਣ ਮੁੱਖ ਮੰਤਰੀ ਭਗਵੰਤ ਮਾਨ ਕਿਸਾਨ ਹਿਤੈਸ਼ੀ ਹੋਣ ਦਾ ਮੰਚ ਤੋਂ ਦਾਅਵਾ ਕਰ ਰਹੇ ਸਨ, ਤਾਂ ਦੂਜੇ ਪਾਸੇ ਉਹਨਾਂ ਦੀ ਹੀ police ਉਸੇ ਕਿਸਾਨ ਦੇ ਵਿਰੋਧ ਨੂੰ ਦਬਾਉਣ ਲਈ ਅੰਨਦਾਤੇ ਨੂੰ ਬੱਸਾਂ ਵਿੱਚ ਡੱਕ ਰਹੀ ਸੀ।
ਬੰਦ ਗੱਡੀ ਹੈ, ਨਾ ਤਾਂ ਇਹਦੇ ਪਾਣੀ ਤੇ ਨਾ ਹਵਾ ਪੜਦੇ ਲਾਏ ਹੋਏ ਆ। ਜੇ ਕੋਈ ਕਿਸਾਨ ਮਰ ਜਾਂਦਾ, ਕੁਝ ਹੋ ਜਾਂਦਾ ਤਾਂ ਇਹਦੀ ਸਰਕਾਰ ਜ਼ਿੰਮੇਵਾਰ ਹੈਗੀ।
ਅਸੀਂ ਨਾ ਤਾਂ ਹੁਣ ਪਾਣੀ ਪੀਣਾ ਤੇ ਨਾ ਹੀ ਗੱਡੀ 'ਚੋਂ ਉਤਰਨਾ, ਚਾਹੇ ਜੋ ਮਰਜ਼ੀ ਕਰ ਲੈਣ। ਸਾਨੂੰ ਮਰਨਾ ਮਨਜ਼ੂਰ ਹੈ, ਇਹਦਾ ਜਵਾਬ ਐਸਕੇਐਮ ਦੇਊਗਾ ਜਿਹੜੇ ਇਹਨਾਂ ਨੇ ਸਾੜੇ ਆ ਤੇ ਸਾਨੂੰ ਇਹ ਬੰਦ ਕੀਤਾ ਹੈ। ਸਾੜੇ ਆ, ਸਾੜੇ ਐਸਕੇਐਮ ਨੂੰ ਅਪੀਲ ਹੈ ਵੀ ਤੁਸੀਂ ਆਪਦਾ ਪ੍ਰਦਰਸ਼ਨ ਵਿਖਾਓ। ਹੁਣ ਅਸੀਂ ਤਾਂ ਸਾਰਿਆਂ ਦੀ ਅਪੀਲ ਤੇ ਅੱਜ ਆਏ ਸੀ, ਹੁਣ ਐਸਕੇਐਮ ਵੇਖਦੇ ਆ ਕੀ ਕਰਦੀ ਹੈ। ਅਸੀਂ ਇਹਦੇ ਵਿੱਚ ਹੀ ਰਹਾਂਗੇ, ਨਾ ਥੱਲੇ ਉਤਰਨਾ, ਨਾ ਹੀ ਪਾਣੀ ਪੀਣਾ। ਸਾਨੂੰ ਮਰਨਾ ਮਨਜ਼ੂਰ ਹੈ ਇਹ ਜਾਂ ਸਰਕਾਰਾਂ ਨਾਲ।
ਕਿਸਾਨਾਂ ਨਾਲ ਭਰੀ ਇਹ ਬੱਸ ਉਸ ਅੰਨਦਾਤੇ ਦੀ ਹੈ ਜੋ ਮੁੱਖ ਮੰਤਰੀ ਤੋਂ ਸਵਾਲ ਕਰਨਾ ਚਾਹੁੰਦਾ ਸੀ, ਪੁੱਛਣਾ ਚਾਹੁੰਦਾ ਸੀ ਕਿ cm ਸਾਹਿਬ, ਤੁਸੀਂ ਪਿਛਲੀ ਵਾਰ ਵੋਟਾਂ ਮੰਗਣ ਆਏ ਸੀ ਤਾਂ ਕਿਹਾ ਸੀ ਫਸਲਾਂ ਦੇ ਨੁਕਸਾਨ ਤੇ ਮੁਆਵਜ਼ਾ ਪਹਿਲਾਂ ਤੇ ਗਿਰਦੌਰੀ ਬਾਅਦ ਵਿੱਚ ਹੋਏਗੀ। ਤੁਸੀਂ ਵਾਅਦਾ ਕੀਤਾ ਸੀ, ਪਰ ਸਾਡੇ ਤਾਂ ਨਰਮੇ ਸੜੇ ਨੂੰ ਤੇ ਤੁਹਾਡੇ ਵਾਅਦੇ ਨੂੰ ਮਹੀਨੇ ਬੀਤ ਗਏ, ਗਿਰਦੌਰੀਆਂ ਨੂੰ ਵੀ ਸਮਾਂ ਲੰਘ ਗਿਆ, ਪਰ ਮੁਆਵਜ਼ਾ ਹੁਣ ਤੱਕ ਨਹੀਂ ਮਿਲਿਆ। ਹੁਣ ਜਵਾਬ ਤਾਂ ਦੇ ਦਿਓ, ਪਰ ਨਹੀਂ। ਸੱਥਾਂ ਤੋਂ ਚੱਲਣ ਵਾਲੀ ਸਰਕਾਰ ਨੂੰ ਸਵਾਲ ਤੇ ਵਿਰੋਧ ਦੋਹੇ ਪਸੰਦ ਨਹੀਂ।
ਬੰਦ ਗੱਡੀ ਹੈ, ਨਾ ਤਾਂ ਇਹਦੇ ਪਾਣੀ ਤੇ ਨਾ ਹਵਾ, ਪਰਦੇ ਲਾਏ ਹੋਏ ਆ। ਜੇ ਕੋਈ ਕਿਸਾਨ ਮਰ ਜਾਂਦਾ, ਕੁਝ ਹੋ ਜਾਂਦਾ ਤਾਂ ਇਹਦੀ ਸਰਕਾਰ ਜ਼ਿੰਮੇਵਾਰ ਹੋਏਗੀ। ਅਸੀਂ ਨਾ ਤਾਂ ਹੁਣ ਪਾਣੀ ਪੀਣਾ ਤੇ ਨਾ ਹੀ ਗੱਡੀ 'ਚੋਂ ਉਤਰਨਾ, ਚਾਹੇ ਜੋ ਮਰਜ਼ੀ ਕਰ ਲੈਣ। ਸਾਨੂੰ ਮਰਨਾ ਮਨਜ਼ੂਰ ਹੈ, ਇਹਦਾ ਜਵਾਬ ਐਸਕੇਐਮ ਦੇਊਗਾ ਜਿਹੜੇ ਇਹਨਾਂ ਨੇ ਸਾੜੇ ਆ ਤੇ ਸਾਨੂੰ ਇਹ ਬੰਦ ਕੀਤਾ ਹੈ। ਸਾੜੇ ਆ, ਸਾੜੇ ਐਸਕੇਐਮ ਨੂੰ ਅਪੀਲ ਹੈ ਵੀ ਤੁਸੀਂ ਆਪਦਾ ਪ੍ਰਦਰਸ਼ਨ ਵਿਖਾਓ। ਹੁਣ ਅਸੀਂ ਤਾਂ ਸਾਰਿਆਂ ਦੀ ਅਪੀਲ ਤੇ ਅੱਜ ਆਏ ਸੀ, ਹੁਣ ਐਸਕੇਐਮ ਵੇਖਦੇ ਆ ਕੀ ਕਰਦੀ ਹੈ। ਅਸੀਂ ਇਹਦੇ ਵਿੱਚ ਹੀ ਰਹਾਂਗੇ, ਨਾ ਥੱਲੇ ਉਤਰਨਾ, ਨਾ ਹੀ ਪਾਣੀ ਪੀਣਾ। ਸਾਨੂੰ ਮਰਨਾ ਮਨਜ਼ੂਰ ਹੈ ਇਹ ਜਾਂ ਸਰਕਾਰਾਂ ਨਾਲ।
ਕੁਝ ਬੱਲੂਆਣਾ ਨੇੜੇ ਪਹੁੰਚੇ ਤਾਂ ਬੱਸਾਂ ਵਿੱਚ ਡੱਕ ਲਏ ਗਏ ਤੇ ਕੁਝ ਤਾਂ ਵਿਰੋਧ ਦੀ ਤਿਆਰੀ ਕਰ ਰਹੇ ਬਠਿੰਡਾ ਵਿੱਚ ਹੀ ਨਜ਼ਰਬੰਦ ਕਰ ਲਏ ਗਏ।
ਪ੍ਰਸ਼ਾਸਨ ਨੂੰ ਕੱਲ੍ਹ ਦੇ ਕਹੀ ਜਾਂਦੇ ਆ ਵੀ ਸਾਨੂੰ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਕਰਾ ਦਿਓ ਸਾਡੀ, ਸਾਡੀਆਂ ਮੰਗਾਂ ਬਾਰੇ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਆ। ਸਾਡੀਆਂ ਮੰਗਾਂ ਲਾਗੂ ਨਹੀਂ ਕੀਤੀਆਂ, ਜਿਹੜੀਆਂ ਨੇ ਮੰਨੀਆਂ ਹੋਈਆਂ ਮੰਗਾਂ, ਉਹਨਾਂ ਬਾਰੇ ਵੀ ਸਵਾਲ ਜਵਾਬ ਕਰਨੇ ਆ।
ਠੀਕ ਹੈ ਜੀ।
ਸਾਡੀ ਕੱਲ੍ਹ ਵੀ ਇਹਨਾਂ ਨੇ ਕੀ ਕਰਾਈ, ਅੱਜ ਬਠਿੰਡੇ ਦਾ ਪ੍ਰੋਗਰਾਮ ਸੀ, ਅੱਜ ਸਾਡਾ ਪ੍ਰੋਗਰਾਮ ਸੀ ਸਾਰੇ ਪਾਸਿਓਂ ਆਵਾਂਗੇ ਵੀ ਉੱਥੇ। ਸਾਡਾ ਘਨਈਆ ਚੌਂਕ ਦਾ ਪ੍ਰੋਗਰਾਮ ਸੀ, ਪਰਲੇ ਉਧਰੋਂ ਮੋੜਾਂ ਵਾਲੇ ਉਧਰ ਆਉਣੇ ਸੀ, ਅਸੀਂ ਇੱਧਰੋਂ ਆਉਣਾ ਸੀ। ਸੋ ਜੋ ਅਸੀਂ ਪਹੁੰਚੇ ਇੱਥੇ ਸਾਢੇ ਗਿਆਰਾਂ ਵਜੇ, ਸਾਨੂੰ police ਪ੍ਰਸ਼ਾਸਨ ਨੇ ਕੁਛ ਨਹੀਂ ਪੁੱਛਿਆ, ਕਹਿੰਦੇ ਗੱਡੀਆਂ 'ਚ ਬੈਠੋ, ਧੱਕੇ ਨਾਲ ਗੱਡੀਆਂ 'ਚ ਪਾ ਕੇ ਇੱਥੇ ਥਾਣੇ 'ਚ ਲਿਆਏ। ਸਾਨੂੰ ਕਿਸੇ ਨਾਲ ਗੱਲ ਨਹੀਂ ਕਰਨ ਦਿੱਤੀ। ਕਹਿੰਦੇ ਜੀ ਮੁੱਖ ਮੰਤਰੀ ਨਾਲ ਗੱਲ ਹੋ ਹੀ ਨਹੀਂ ਸਕਦੀ, ਕਿਸੇ ਗੱਲ ਤੇ ਵੀ ਨਹੀਂ ਹੋ ਸਕਦੀ।
ਠੀਕ ਹੈ ਜੀ। ਜਿਹੜੀ
ਸੋ ਅਸੀਂ ਕਹਿੰਦੇ ਆ ਵੀ ਅਸੀਂ ਗੱਲ ਕਰਕੇ ਰਵਾਂਗੇ, ਨਹੀਂ ਓਨਾ ਚਿਰ ਅਸੀਂ ਸੰਘਰਸ਼ ਕਰੀ ਜਾਵਾਂਗੇ।
ਚਲੋ ਤੁਹਾਡੇ ਤੱਕ ਤਾਂ ਕਿਸਾਨਾਂ ਨੂੰ ਤੁਸੀਂ ਪਹੁੰਚਣ ਨਹੀਂ ਦਿੱਤਾ, ਪਰ ਹੁਣ ਕਿਸਾਨਾਂ ਨੇ ਵੀ ਤੁਹਾਡੇ ਉਮੀਦਵਾਰਾਂ ਨੂੰ ਸਾਫ਼ ਕਰ ਦਿੱਤਾ ਹੈ ਕਿ ਫਿਰ ਤੁਸੀਂ ਵੀ ਸਾਡੇ ਤੱਕ ਨਾ ਪਹੁੰਚੋ। ਜ਼ਰਾ ਬਠਿੰਡਾ ਦੇ ਪਿੰਡ ਘੁੱਦਾ ਵਿੱਚ ਲੱਗਿਆ ਇਹ ਬੋਰਡ ਧਿਆਨ ਨਾਲ ਪੜ੍ਹ ਲਓ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਪਿੰਡ ਵਿੱਚ ਆਉਣਾ ਕਿਸਾਨਾਂ ਨੇ ਬੈਨ ਕਰ ਦਿੱਤਾ ਹੈ।
ਮਾਮਲਾ ਇੱਥੇ ਵੀ ਵਾਅਦੇ ਤੋਂ ਬਾਅਦ ਮੁਆਵਜ਼ੇ ਤੋਂ ਭੱਜਣ ਦਾ ਹੈ।
ਸਾਡੇ ਪਿੰਡ ਕੋਈ ਪੰਜਾਹ ਏਕੜ ਕਣਕ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਸੜ ਗਈ ਸੀ। ਅਸੀਂ ਉਦੋਂ ਮੌਕੇ ਤੇ ਵੀ ਇਹ ਰੋਸ ਉਠਾਇਆ ਸੀ। ਦੋ ਦਿਨ ਉੱਥੇ ਖੇਤ ਮੌਕੇ ਤੇ ਤੇ ਇੱਕ ਦਿਨ ਥਾਣੇ ਅੱਗੇ ਅਸੀਂ ਧਰਨਾ ਲਾਇਆ ਸੀਗਾ। ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਖੁੱਡੀਆਂ ਸਾਹਿਬ ਨੂੰ ਅਸੀਂ ਵੱਖਰੇ ਰੂਪ 'ਚ ਦੋ ਵਾਰੀ ਮਿਲ ਚੁੱਕੇ, ਉਹਨਾਂ ਨੇ ਸਾਨੂੰ ਕੋਈ ਲੜ ਨਹੀਂ ਫੜਾਇਆ। ਨਾ ਤਾਂ ਸਾਨੂੰ ਮੁਆਵਜ਼ਾ ਪੂਰਾ ਦੇਣ ਦੀ ਗੱਲ ਕੀਤੀ ਤੇ ਨਾ ਹੀ ਪਰਚਾ ਜਿਹੜਾ ਅਸੀਂ ਚਾਰ ਸੌ ਪੈਂਤੀ ਦੇ ਅਧੀਨ ਮੰਗ ਕਰਦੇ ਹਾਂ ਉਹ ਕਟਾਉਣ ਦੀ ਗੱਲ ਕੀਤੀ। ਇਸ ਵਾਸਤੇ ਅਸੀਂ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਅਸੀਂ ਆਪਦੇ ਪਿੰਡ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਆਪਦੇ ਵਿਸ਼ਵਾਸ 'ਚ ਲਿਆ ਆਮ ਆਦਮੀ ਪਾਰਟੀ ਦੇ, ਤੇ ਹੁਣ ਅਸੀਂ ਉਹਨਾਂ ਦੇ ਬਾਈਕਾਟ ਦਾ ਫੈਸਲਾ ਕੀਤਾ ਤੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਜਦੋਂ ਵੀ ਉਹ ਆਉਣਗੇ, ਜੇ ਉਹ ਜ਼ੋਰ ਜ਼ਰਬੀ ਕਰਨਗੇ, ਕੋਈ police ਰਾਹੀਂ ਜਾਂ ਹੋਰ ਕਿਸੇ ਕਿਸਮ ਦਾ ਟਕਰਾਅ ਹੁੰਦਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ, ਨਹੀਂ ਤਾਂ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਕਰਾਈ ਜਾਵੇ, ਉਸ ਤੋਂ ਬਾਅਦ ਆਪਦਾ ਪ੍ਰਚਾਰ ਜਿਹੜਾ ਉਹ ਕਰਨ।
ਵੈਸੇ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ ਬੱਤੀ ਦੰਦ ਨੇ ਤੇ ਹਰ ਕਹੀ ਗੱਲ ਸੱਚੀ ਹੀ ਸਾਬਤ ਹੁੰਦੀ ਹੈ, ਪਰ ਚੋਣ ਵਾਅਦੇ ਵੇਲੇ ਇਹ ਬੱਤੀ ਦੰਦਾਂ ਵਾਲਾ ਵਾਅਦਾ ਪੂਰਾ ਕਿਉਂ ਨਹੀਂ ਹੁੰਦਾ? ਹੁਣ ਵੋਟਾਂ ਤੋਂ ਪਹਿਲਾਂ ਕਿਸਾਨ ਇਸੇ ਦਾ ਜਵਾਬ ਚਾਹੁੰਦੇ ਨੇ।